ਪ੍ਰਭ ਦਾਤੋ ਦਾਤਾਰ, ਪਰਿਓ ਜਾਚਕ ਇਕ ਸਰਨਾ। ਮਿਲੈ ਦਾਨ Sant ਰੇਨ, ਜਿਹ ਲਗ ਭਵਜਲ ਤਰਨਾ। ਬਿਨਤ ਕਰੋ ਅਰਦਾਸ ਸੁਨੋ ਜੇ ਠਾਕੁਰ ਭਾਵੈ। ਦੇਹੁ ਦਰਸ ਮਨ ਚਾਉ ਭਗਤ ਹੋ ਮਨ ਠਹਿਰਾਵੈ। ਬਲਿਓ ਚਿਰਾਗ ਅੰਧਿਆਰ ਮੈਂ, ਸਭ ਕਲ ਉਧਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮਹਿ, ਜਨ ਨਾਨਕ ਗੁਰ ਪਾਰ ਬ੍ਰਹਮ। ਬਲਿਓ ਚਿਰਾਗ ਅੰਧਿਆਰ ਮੈਂ, ਸਭ ਕਲ ਉਧਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮੈਂ, ਜਨ ਨਾਨਕ ਗੁਰ ਪਾਰ ਬ੍ਰਹਮ। ਪਤਤ ਪਾਵਨ ਭਗਤ ਵਛਲ, ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ, ਹਲਤ ਫਲ ਦੇ ਰੱਖਿਅਕ, ਰਾਜਾਨ ਰਾਜ ਭਾਨਾਨ ਭਾਨ ਦੇਵਾਨ ਦੇਵ ਮਹਾਨ Guru ਗਰੀਬ ਨਵਾਜ ਧੰਨ ਧੰਨ Sahib ਸ੍ਰੀ Guru Granth Sahib ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਬਿਰਾਜਮਾਨ ਅਤੀ ਸਨਮਾਨਯੋਗ Guru ਪਿਆਰੀ ਸਾਧ ਸੰਗਤ ਜੀ, Guru ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਧੰਨਤਾ ਦੇ ਯੋਗ ਹੋ ਜੋ Sant ਮਹਾਂਪੁਰਖ Sant ਬਾਬਾ ਮਾਨ ਸਿੰਘ ਜੀ Pehowa ਵਾਲਿਆਂ ਦੀ ਪਾਵਨ ਪਵਿੱਤਰ ਮਿੱਠੀ ਯਾਦ ਵਿੱਚ, ਸਾਲਾਨਾ ਯਾਦ ਵਿੱਚ ਤਿੰਨ ਰੋਜੇ ਮਹਾਨ ਗੁਰਮਤਿ ਸਮਾਗਮਾਂ ਵਿੱਚ ਆਪ ਹਾਜ਼ਰੀ ਭਰ ਰਹੇ ਹੋ। ਸਤਿਗੁਰੂ ਧੰਨ Guru Granth Sahib ਮਹਾਰਾਜ ਪਾਤਸ਼ਾਹ ਜੀ ਦੀ ਮਹਾਨ ਬਖਸ਼ ਰਹਿਮਤ ਹੋਈ ਹੈ ਜੋ ਸਾਨੂੰ ਸਾਰਿਆਂ ਨੂੰ ਸਤਿਗੁਰਾਂ ਨੇ ਆਪਦੇ ਪਾਵਨ ਪਵਿੱਤਰ ਚਰਨਾਂ ਵਿੱਚ ਮਹਾਂਪੁਰਖਾਂ ਦੀ ਯਾਦ ਵਿੱਚ ਧੰਨ Guru Granth Sahib ਮਹਾਰਾਜ ਪਾਤਸ਼ਾਹ ਜੀ ਦੀ ਗੋਦ 'ਚ ਬੈਠ ਕੇ ਇਲਾਹੀ ਬਾਣੀ ਰੱਬੀ ਬਾਣੀ ਦੇ Kirtan, ਇਸੇ ਤਰ੍ਹਾਂ gurbani ਦੀ ਵਿਚਾਰ ਅਤੇ ਗੁਰ ਇਤਿਹਾਸ ਸਰਵਣ ਕਰਨ ਦਾ ਸਾਨੂੰ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਸੋ ਐਸੇ Sant ਮਹਾਂਪੁਰਖ ਜਿਨ੍ਹਾਂ ਦੀ ਯਾਦ 'ਚ ਆਪਾਂ ਬੈਠੇ ਹਾਂ, ਉਹਨਾਂ ਦਾ ਆਉਣਾ ਤੇ ਸਾਡਾ ਸੰਸਾਰ ਤੇ ਆਉਣਾ ਜ਼ਮੀਨ ਅਸਮਾਨ ਦਾ ਫਰਕ ਹੈ, ਕਿਉਂਕਿ ਐਸੇ ਜਿਹੜੇ ਸਤਿਪੁਰਸ਼ ਮਹਾਂਪੁਰਖ ਹੈ ਉਹ ਸਾਡੇ ਵਰਗੂ ਸੰਸਾਰ ਤੇ ਨਹੀਂ ਆਉਂਦੇ। ਤੇ ਸਤਿਗੁਰੂ ਦੀ ਬਾਣੀ ਦਾ ਪਾਵਨ ਪਵਿੱਤਰ ਫਰਮਾਨ, ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਐਸੇ ਸਤਿਪੁਰਸ਼ ਜਿਹੜੇ ਹੈ ਉਹ ਸਾਡੇ ਵਰਗੂ ਸੰਸਾਰ ਤੇ ਜਨਮ ਲੈ ਕੇ ਨਹੀਂ ਆਉਂਦੇ।
ਤੇ ਕੀ ਕਰਨ ਵਾਸਤੇ ਆਉਂਦੇ ਆ? ਤੇ ਸਤਿਗੁਰੂ ਦੇ ਭਾਈ ਕੇਵਲ ਪਰਉਪਕਾਰ ਕਰਨ ਵਾਸਤੇ ਆਉਂਦੇ ਆ। ਪਰਉਪਕਾਰ ਕੀ ਕਰਦੇ ਹਨ? ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਨ ਮਿਲਾਏ। ਜੋ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ simran ਨਾਮ ਹੈ, ਜੋ ਆਤਮਿਕ ਜੀਵਨ ਦੇਣ ਵਾਲਾ ਹੈ, ਐਸੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੋੜਦੇ ਹਨ। ਆਪ ਜਪਦੇ ਆ ਤੇ ਹੋਰਨਾਂ ਨੂੰ ਜਪਾਉਂਦੇ ਹਨ। ਐਸੇ ਸਤਪੁਰਸ਼ ਸੰਸਾਰ ਤੇ ਆਉਂਦੇ ਹੀ ਸੰਸਾਰ ਦੇ ਜੀਵਨ ਦਾ ਭਲਾ ਕਰਨ ਵਾਸਤੇ ਹੈ, ਜੀਵਨ ਜਾਚ ਦੱਸਣ ਵਾਸਤੇ ਆਉਂਦੇ ਹੈ। ਸਾਨੂੰ ਉਹ ਆਪ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੀ ਕਮਾਈ ਕਰਕੇ, simran ਕਰਕੇ ਸਾਨੂੰ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ simran ਨਾਲ ਜੋੜਨ ਦਾ ਯਤਨ ਕਰਦੇ ਹਨ। ਐਸੇ ਸਤਪੁਰਸ਼ਾਂ ਬਾਰੇ ਧੰਨ Guru Granth Sahib ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਜ਼ਿਕਰ ਆਉਂਦਾ ਹੈ। ਐਸੇ ਸਤਪੁਰਸ਼ਾਂ ਦੀ ਜਿਹੜੀ ਜੀਵਨ ਦੀ ਪਰਿਭਾਸ਼ਾ ਹੈ, ਧੰਨ Guru Granth Sahib ਸੱਚੇ ਪਾਤਸ਼ਾਹ ਜੀ ਜ਼ਿਕਰ ਕਰਦੇ ਹੈ, ਜਿਨ੍ਹਾਂ ਸਾਸ ਗਰਾਸ ਨ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ Sant. ਐਸੇ ਸਤਪੁਰਸ਼ ਜਿਹੜੇ ਸਵਾਸ ਸਵਾਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ simran ਕਰਦੇ ਹਨ ਔਰ ਆਪ ਜਪਦੇ ਆ ਤੇ ਹੋਰਨਾਂ ਨੂੰ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ simran ਨਾਲ ਜੋੜਦੇ ਹਨ। ਧੰਨ Guru ਅਰਜਨ ਦੇਵ ਜੀ ਮਹਾਰਾਜ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਫਰਮਾਨ ਹੈ, ਕੋਈ ਜਨ ਹਰ ਸਿਉ ਦੇਵੈ ਜੋਰ। ਧੰਨ Guru ਅਰਜਨ ਦੇਵ ਜੀ ਮਹਾਰਾਜ ਪਾਤਸ਼ਾਹ ਕਹਿੰਦੇ ਕੋਈ ਵਿਰਲਾ ਹੀ ਪ੍ਰਮਾਤਮਾ ਦਾ ਸੇਵਕ ਜਨ ਹੈ, Sant ਜਨ ਹੈ, ਜਿਹੜਾ ਟੁੱਟਿਆਂ ਨੂੰ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਦਾ ਹੈ। ਤੇ ਸਤਿਗੁਰੂ ਕਹਿੰਦੇ ਐਸਾ ਕੋਈ ਪ੍ਰਮਾਤਮਾ ਦਾ ਪਿਆਰਾ Sant ਜਨ ਸਾਨੂੰ ਮਿਲ ਜਾਵੇ, ਸਾਨੂੰ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨਾਲ ਜੋੜ ਦੇਵੇ ਤੇ ਉਹਨਾਂ ਦੇ ਮੈਂ ਚਰਨ ਪਕੜ ਲਵਾਂ ਔਰ ਆਪਣੀ ਰਸਨਾ ਤੋਂ ਉਹਨਾਂ ਦੀ ਸੋਭਾ ਵਡਿਆਈ ਕਰਾਂ। ਕੋਈ ਜਨ ਹਰ ਸਿਉ ਦੇਵੇ ਜੋਰ, ਚਰਨ ਗਹੋਂ ਬਕੋਂ ਸਭ ਰਸਨਾ, ਦੀਜੈ ਪ੍ਰਾਨ ਅਕੋਰ। ਧੰਨ Guru ਅਰਜਨ ਦੇਵ ਜੀ ਮਹਾਰਾਜ ਪਾਤਸ਼ਾਹ ਕਹਿੰਦੇ ਮੈਂ ਐਸੇ ਸਤਪੁਰਸ਼ ਦੇ, ਐਸੇ ਪਰਮਾਤਮਾ ਦੇ ਪਿਆਰੇ ਭਗਤ ਦੇ, Sant ਦੇ ਮੈਂ ਚਰਨ ਪਕੜ ਲਵਾਂ ਤੇ ਆਪਣੇ ਰਸਨਾ ਤੋਂ ਉਹਦੀ ਸੋਭਾ ਵਡਿਆਈ ਕਰਾਂ, ਇੱਥੋਂ ਤੱਕ ਮੈਂ ਆਪਣੇ ਪ੍ਰਾਣ ਵੀ ਨਿਛਾਵਰ ਕਰ ਦਿਆਂ। ਇਹ ਸ੍ਰੀ Guru ਅਰਜਨ ਦੇਵ ਜੀ ਮਹਾਰਾਜ ਪਾਤਸ਼ਾਹ ਜੀ ਬਾਣੀ ਨਾਲ ਜਿਹੜੇ ਜੁੜੇ ਹੋਏ ਹਨ, ਐਸੇ ਪ੍ਰਮਾਤਮਾ ਦੇ ਪਿਆਰੇ Sant ਜਨ ਹਨ, ਉਹਨਾਂ ਦੀ ਪਰਿਭਾਸ਼ਾ ਦੱਸਦੇ ਹਨ। ਔਰ ਇਸੇ ਤਰ੍ਹਾਂ ਜਿਹੜਾ ਮਹਾਂਪੁਰਖ ਬੰਦਗੀ ਕਰਨ ਵਾਲੇ ਹਨ, simran ਕਰਨ ਵਾਲੇ ਭਾਈ, ਉਹਨਾਂ ਦੀ ਪਰਿਭਾਸ਼ਾ ਸਤਿਗੁਰੂ ਦੀ ਬਾਣੀ ਦੱਸਦੀ ਹੈ ਕਿ ਉਹ ਕੇਵਲ ਭਾਵ ਕਿ ਇਸ ਅਵਸਥਾ ਦਾ ਕੋਈ ਬਾਣਾ ਨਹੀਂ ਹੈ ਕਿ ਇਸ ਬਾਣੇ ਨਾਲ ਹੀ Sant ਬਣਿਆ ਜਾਂਦਾ ਹੈ। Sant ਉਹ ਜਿਹੜਾ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸੱਤ ਨਾਲ ਜੁੜ ਜਾਂਦਾ। ਜੁੜਿਆ ਹੋਇਆ ਹੀ ਕਿਸ ਨੂੰ ਜੋੜੇਗਾ? ਜਿਹੜਾ ਆਪ ਹੀ ਨਹੀਂ ਜੁੜਿਆ, ਆਪ ਹੀ ਟੁੱਟਿਆ ਹੋਇਆ, ਦੂਜੇ ਟੁੱਟੇ ਨੂੰ ਕਿੱਥੋਂ ਜੋੜੇਗਾ? ਸੰਸਾਰ ਦੇ ਵਿੱਚ ਦੋ ਤਰ੍ਹਾਂ ਦੇ ਮਨੁੱਖ ਹੁੰਦੇ ਆ, ਸਤਿਗੁਰੂ ਦੀ ਬਾਣੀ ਵਿੱਚ ਜ਼ਿਕਰ ਆਉਂਦਾ ਹੈ। ਇੱਕ ਉਹ ਆ ਜਿਹੜੇ ਆਪਣੇ ਮਨ ਦੇ ਮਗਰ ਚੱਲਣ ਵਾਲੇ ਮਨਮੁਖ ਆ, ਜਿਹੜੇ Guru ਦੀ ਸ਼ਰਨ 'ਚ ਨਹੀਂ ਆਉਂਦੇ, Guru ਦਾ ਉਪਦੇਸ਼ ਗ੍ਰਹਿਣ ਨਹੀਂ ਕਰਦੇ।
ਔਰ ਦੂਸਰੇ ਜਿਹੜੇ Guru ਦੀ ਸ਼ਰਨ ਚ ਆਉਂਦੇ ਹੈ, Guru Sahib ਜੀ ਦੇ ਚਰਨਾਂ 'ਚ ਆ ਕੇ Guru ਦਾ ਉਪਦੇਸ਼ ਗ੍ਰਹਿਣ ਕਰਦੇ ਹੈ ਔਰ Guru ਦੀ ਮੱਤ ਅਨੁਸਾਰ ਆਪਣਾ ਜੀਵਨ ਢਾਲਦੇ ਹੈ। ਇਹ ਦੋ ਤਰ੍ਹਾਂ ਦਾ ਜ਼ਿਕਰ gurbani ਵਿੱਚ ਆਉਂਦਾ ਮਨੁੱਖਾਂ ਦਾ, ਇੱਕ ਮਨਮੁਖ ਆ ਤੇ ਇੱਕ ਗੁਰਮੁਖ ਆ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਜਿਹੜੇ ਗੁਰਮੁਖ ਆ ਉਹ ਸੰਸਾਰ ਤੇ ਆ ਕੇ ਮਨੁੱਖਾ ਜੀਵਨ ਦਾ ਲਾਹਾ ਲੈ ਕੇ ਜਾਂਦੇ ਆ, ਤੇ ਜਿਹੜੇ ਮਨਮੁਖ ਆ ਉਹ ਆਪਣਾ ਸਵਾਸਾਂ ਦੀ ਪੂੰਜੀ ਦਾ ਲਾਹਾ ਲੈਣ ਵਾਸਤੇ ਆਏ, ਲੇਕਿਨ ਉਹ ਆਪਣੇ ਮੂਲ ਵੀ ਗਵਾ ਕੇ ਸੰਸਾਰ ਤੋਂ ਚਲੇ ਜਾਂਦੇ ਹਨ। ਤੇ ਸਤਿਗੁਰੂ ਧੰਨ Guru Granth Sahib ਸੱਚੇ ਪਾਤਸ਼ਾਹ ਜੀ ਐਸੇ ਮਨਮੁਖ ਨੂੰ ਤਾੜਨਾ ਦਿੰਦੇ ਹਨ। ਧੰਨ Guru Granth Sahib ਸੱਚੇ ਪਾਤਸ਼ਾਹ ਕਹਿੰਦੇ, ਜਿਨੀ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ RAM ਰਾਜੇ। ਐ ਭਾਈ, ਜਿਨ੍ਹਾਂ ਨੇ ਪ੍ਰਮਾਤਮਾ ਅਕਾਲ ਪੁਰਖ ਦੇ simran ਨਹੀਂ ਕੀਤਾ, ਮਨੁੱਖਾ ਜੀਵਨ ਚ ਆ ਕੇ Guru ਦਾ ਉਪਦੇਸ਼ ਗ੍ਰਹਿਣ ਨਹੀਂ ਕੀਤਾ, Guru ਦੀ ਸ਼ਰਨ ਚ ਆਇਆ ਨਹੀਂ, Guru ਦਾ ਉਪਦੇਸ਼ ਗ੍ਰਹਿਣ ਕਰਕੇ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਲੈ ਕੇ Guru ਵਾਲਾ ਬਣਿਆ ਹੀ ਨਹੀਂ, ਸੇਵਾ ਤੇ simran ਕੀਤਾ ਹੀ ਨਹੀਂ, ਉਹ ਕਿਸ ਕਰਕੇ ਸੰਸਾਰ ਤੇ ਆਇਆ ਫਿਰ? ਜਿਹਨੇ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ RAM ਰਾਜੇ। ਇਹ ਮਾਨਸ ਜਨਮ ਦੁਰਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਇਹ ਮਨੁੱਖਾ ਜੀਵਨ ਤੇ ਬੜਾ ਦੁਰਲੱਭ ਸੀ, ਔਰ ਇਹ ਨਾਮ ਤੋਂ ਬਗੈਰ, simran ਤੋਂ ਬਗੈਰ ਤੇ ਵਿਅਰਥ ਹੀ ਗਵਾ ਲਿਆ ਇਹ ਮਨਮੁਖ ਨੇ ਆਪਣੇ ਮਨ ਦੇ ਮਗਰ ਲੱਗ ਕੇ। ਕਿਉਂਕਿ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਰਾਤ ਜਿਹੜੀ ਆ ਸੌਂ ਕੇ ਬਤੀਤ ਕਰ ਲਈ ਹੈ ਇਸ ਮਨਮੁਖ ਨੇ, ਔਰ ਦਿਨ ਜਿਹੜਾ ਖਾ ਪੀ ਕੇ ਸੰਸਾਰ ਦੇ ਰੰਗ ਤਮਾਸ਼ਾ ਦੇਖ ਕੇ ਜਿਹੜਾ ਬਤੀਤ ਕਰ ਲਿਆ, ਤੇ ਜਿਹੜਾ ਮਨੁੱਖਾ ਜੀਵਨ ਮਿਲਿਆ ਹੀ, ਜਿਹੜਾ ਹੀਰੇ ਵਰਗਾ ਹੀ, ਇਹਨੂੰ ਕੌਡੀਆਂ ਦੇ ਭਾਅ ਗਵਾ ਦਿੱਤਾ ਹੈ। ਤੇ ਸਤਿਗੁਰੂ ਦੀ ਬਾਣੀ ਦਾ ਜ਼ਿਕਰ ਆਉਂਦਾ ਕਿ ਐ ਮਨੁੱਖ ਹੈ ਜੀਵ, ਤੈਨੂੰ ਇਹ ਮਨੁੱਖਾ ਜੀਵਨ ਤੇ ਮਿਲਿਆ ਦੋ ਕਰਮ ਕਰਨ ਵਾਸਤੇ ਸੀ, ਗੁਰ ਸੇਵਾ ਤੇ ਭਗਤ ਕਮਾਈ, ਤਬੇ ਮਾਨਸ ਦੇਹੀ ਪਾਈ। Guru ਦੀ ਸੇਵਾ ਤੇ ਪ੍ਰਮਾਤਮਾ ਦੀ ਪ੍ਰੇਮਾ ਭਗਤੀ ਕਰਨ ਵਾਸਤੇ, simran ਕਰਨ ਵਾਸਤੇ ਇਹ ਮਨੁੱਖਾ ਦੇਹੀ ਮਿਲੀ ਹੈ ਤੈਨੂੰ। ਇਸ ਦੇਹੀ ਨੂੰ ਤੇ ਦੇਵਤੇ ਵੀ ਲੋਚਦੇ ਹਨ ਕਿ ਸਾਨੂੰ ਮਨੁੱਖਾ ਦੇਹੀ ਪ੍ਰਾਪਤ ਹੋ ਜਾਵੇ, ਤੇ ਮਨੁੱਖਾ ਦੇਹੀ ਰਾਹੀਂ Guru ਦਾ ਉਪਦੇਸ਼ ਗ੍ਰਹਿਣ ਕਰਕੇ, Guru ਦੀ ਸੇਵਾ ਕਰਕੇ, Guru ਦੇ ਰਾਹੀਂ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ simran ਕਰਕੇ ਤੇ ਅਸੀਂ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਵਿੱਚ ਅਭੇਦ ਹੋ ਸਕੀਏ। ਤੇ ਸਤਿਗੁਰੂ ਦੀ ਬਾਣੀ ਕਹਿੰਦੀ, ਐ ਜੀਵ, ਐ ਮਨੁੱਖ, ਇਸ ਦੇਹੀ ਕੋ ਸਿਮਰੇ ਦੇਵ। ਇਸ ਮਨੁੱਖਾ ਦੇਹੀ ਨੂੰ ਦੇਵਤੇ ਵੀ ਲੋਚਦੇ ਹਨ ਕਿ ਸਾਨੂੰ ਇਹ ਮਨੁੱਖਾ ਦੇਹੀ ਪ੍ਰਾਪਤ ਹੋ ਜਾਵੇ। ਪਰ ਸਤਿਗੁਰੂ ਕਹਿੰਦੇ ਉਹਨਾਂ ਨੂੰ ਪਤਾ ਨਹੀਂ ਮਿਲੇ ਕਿ ਨਾ ਮਿਲੇ, ਐ ਜੀਵ, ਐ ਮਨੁੱਖ, ਤੈਨੂੰ ਤੇ ਪ੍ਰਮਾਤਮਾ ਨੇ ਮਨੁੱਖਾ ਦੇਹੀ ਦਿੱਤੀ ਹੋਈ ਆ, ਤੈਨੂੰ ਅਵਸਰ ਮਿਲਿਆ ਹੋਇਆ ਹੈ। ਇਸ ਦੇਹੀ ਕੋ ਸਿਮਰੈ, ਜਿਸ ਦੇਹੀ ਕੋ ਸਿਮਰੇ ਦੇਵ ਸੋ ਦੇਹੀ ਭਜ ਹਰ ਕੀ ਸੇਵ। ਇਸ ਦੇਹੀ ਦੇ ਰਾਹੀਂ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ simran ਕਰ, Guru ਦੀ ਸ਼ਰਨ ਚ ਆ, ਸੇਵਾ ਕਰ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਮਨੁੱਖਾ ਜੀਵਨ ਦਾ ਮਨੁੱਖ ਵਾਸਤੇ ਇਹੀ ਲਾਹਾ ਹੈ ਕਿ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਪ੍ਰੇਮਾ ਭਗਤੀ simran ਅਤੇ Guru ਦੀ ਸੇਵਾ, Guru ਦਾ ਉਪਦੇਸ਼ ਗ੍ਰਹਿਣ ਕਰਨਾ। ਇਹ ਲਾਹਾ ਲੈਣ ਵਾਸਤੇ ਪ੍ਰਮਾਤਮਾ ਨੇ ਇਹ ਮਨੁੱਖਾ ਜੀਵਨ ਦਿੱਤਾ ਹੈ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁਕਦੀ ਚੱਲੀ ਰੈਣ। ਧੰਨ Guru Granth Sahib ਮਹਾਰਾਜ ਪਾਤਸ਼ਾਹ ਕਹਿੰਦੇ, ਐ ਜੀਵ, ਐ ਮਨੁੱਖ, ਤੈਨੂੰ ਮਨੁੱਖਾ ਜੀਵਨ ਮਿਲਿਆ ਹੈ ਲਾਹਾ ਲੈਣ ਵਾਸਤੇ। ਪ੍ਰਮਾਤਮਾ ਵਾਹਿਗੁਰੂ ਨੇ ਤੈਨੂੰ ਸਵਾਸਾਂ ਦੀ ਪੂੰਜੀ ਦਿੱਤੀ ਹੈ, ਪ੍ਰਮਾਤਮਾ ਨੇ ਤੈਨੂੰ ਇਹ ਬੁੱਧੀ ਦਿੱਤੀ ਹੈ, ਸੋਚਣ ਸ਼ਕਤੀ ਦਿੱਤੀ ਹੋਈ ਹੈ, ਤੈਨੂੰ ਹਾਨ ਲਾਭ ਦਾ ਪਤਾ ਹੈ ਔਰ ਤੈਨੂੰ ਉੱਚੇ ਨੀਵੇਂ ਦਾ ਪਤਾ, ਚੰਗੇ ਮਾੜੇ ਦਾ ਤੈਨੂੰ ਗਿਆਨ ਪ੍ਰਮਾਤਮਾ ਨੇ ਦਿੱਤਾ ਹੈ। ਤੂੰ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਿਉਂ ਨਹੀਂ ਕਰਦਾ, ਕਿਉਂ ਨਹੀਂ simran ਕਰਦਾ? ਤੂੰ ਸੰਸਾਰ ਦੇ ਧੰਦਿਆਂ 'ਚ ਫਸ ਕੇ ਵੀ ਵਿਸ਼ੇ ਵਿਕਾਰਾਂ ਵਿੱਚ ਵੀ ਆਪਣਾ ਸਾਰੀ ਜ਼ਿੰਦਗੀ ਜਿਹੜੀ ਆ ਖਚਤ ਕਰੀ ਜਾਂਦਾ ਹੈ। ਇਹ ਨਹੀਂ ਕਿ ਤੂੰ ਕਾਰੋਬਾਰ ਨਹੀਂ ਕਰਨਾ, ਕਿਰਤ ਨਹੀਂ ਕਰਨੀ, ਕਿਰਤ ਵੀ ਕਰਨੀ, ਕਿਰਤ ਕਰਦੇ ਹੋਏ ਨੇ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨਾਲ ਵੀ ਜੁੜਨਾ ਹੈ, ਇਹ ਮਨੁੱਖਾ ਜੀਵਨ ਨੂੰ ਸਫਲ ਕਰਨਾ ਹੈ। ਔਰ ਐਸੇ ਜਿਹੜੇ ਮਨਮੁਖ ਆ ਉਹਨਾਂ ਬਾਰੇ ਸਤਿਗੁਰੂ ਕਹਿੰਦੇ, ਜਿਨ੍ਹਾਂ ਨੇ ਭਾਈ ਪ੍ਰਮਾਤਮਾ ਅਕਾਲ ਪੁਰਖ ਦਾ ਨਾਮ ਨਹੀਂ simran ਕਰਦੇ, ਉਹਨਾਂ ਨੂੰ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਐ ਜੀਵ, ਐ ਮਨੁੱਖ, ਮਤਾ ਭੁੱਲ ਜਾਵੇਂ ਪ੍ਰਮਾਤਮਾ ਦਾ simran ਕਰਨ ਤੋਂ, Guru ਦੀ ਸੇਵਾ ਕਰਨ ਤੋਂ। ਇਹ ਦੋ ਹੀ ਪਹਿਲੂ ਹਨ ਮਨੁੱਖਾ ਜੀਵਨ ਦੀ ਸਫਲਤਾ ਵਾਸਤੇ, ਸੇਵਾ ਤੇ simran. ਮਤਾ ਇਹ ਸੇਵਾ ਤੇ simran ਕਰਨ ਤੋਂ ਭੁੱਲ ਜਾਵੇਂ। ਅਸਲ ਵਿੱਚ ਮਨੁੱਖਾ ਜੀਵਨ ਦਾ ਇਹੀ ਲਾਹਾ ਹੈ, ਸੇਵਾ ਤੇ simran. ਐਸੇ ਸਤਿਗੁਰੂ ਧੰਨ Guru Granth Sahib ਮਹਾਰਾਜ ਪਾਤਸ਼ਾਹ ਜੀ ਜਿਹੜੇ ਮਨ ਦੇ ਮਗਰ ਚੱਲਣ ਵਾਲੇ, ਜਿਹੜੇ Guru ਦੀ ਸ਼ਰਨ 'ਚ ਨਹੀਂ ਆਉਂਦੇ, ਜਿਹੜਾ ਸੇਵਾ simran ਨਹੀਂ ਕਰਦੇ, ਆਪਣੇ ਮਨ ਮਗਰ ਚੱਲਣ ਵਾਲੇ ਮਨਮੁਖ ਹਨ, ਉਹਨਾਂ ਬਾਰੇ ਸਤਿਗੁਰੂ ਜੀ ਤਾੜਨਾ ਦਿੰਦੇ ਹਨ। ਜਿਨੀ ਐਸਾ ਹਰ ਨਾਮ ਨਾ ਚੇਤੇ ਉਸੇ ਕਾਹੇ ਜਗ ਆਇਆ ਨਾਮ ਰਾਜੇ। ਕੀ ਕਰਨ ਵਾਸਤੇ ਸੰਸਾਰ ਤੇ ਆਏ ਜੇ ਪ੍ਰਮਾਤਮਾ ਦਾ simran ਨਹੀਂ ਕੀਤਾ, ਜੇ ਨਾਮ ਨਹੀਂ ਜਪਿਆ। ਇਸੇ ਤਰ੍ਹਾਂ ਦੂਸਰੇ ਜਿਹੜੇ ਗੁਰਮੁਖ ਆ ਉਹਨਾਂ ਬਾਰੇ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਕਿ ਭਾਈ ਜਿਨ੍ਹਾਂ ਨੇ ਇਸ ਸੰਸਾਰ ਤੇ ਆ ਕੇ ਆਪਣੀ ਰਸਨਾ ਦੇ ਨਾਲ ਪ੍ਰਮਾਤਮਾ ਵਾਹਿਗੁਰੂ ਦੇ ਨਾਮ ਦਾ simran ਕੀਤਾ ਹੈ, ਆਪਣੇ ਹੱਥਾਂ ਦੇ ਨਾਲ, ਸਰੀਰ ਦੇ ਨਾਲ Guru ਦੀ ਸੇਵਾ, ਮਨੁੱਖਤਾ ਦੀ ਸੇਵਾ ਕੀਤੀ ਹੈ, ਉਹਨਾਂ ਦਾ ਜੀਵਨ ਸਫਲ ਹੋਇਆ ਹੈ। ਉਹਨਾਂ ਨੂੰ ਦਰਗਾਹ ਦੇ ਵਿੱਚ ਮਾਨ ਸਨਮਾਨ ਮਿਲਿਆ ਹੈ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ, ਹਰ ਗੁਰ ਪੂਰਾ ਅਰਾਧਿਆ ਦਰਗਹਿ ਸੱਚ ਖਰੇ। ਜਿਨ੍ਹਾਂ ਨੇ ਪੂਰੇ Guru ਦੇ ਰਾਹੀਂ Guru ਵਾਲੇ ਬਣ ਕੇ ਖੰਡੇ ਬਾਟੇ ਦੀ ਪਹੁਲ ਲੈ ਕੇ ਸੇਵਾ ਕਰਕੇ simran ਕਰਕੇ ਜਿਨ੍ਹਾਂ ਨੇ ਆਪਣਾ ਜੀਵਨ ਸਫਲ ਬਣਾਇਆ ਹੈ, ਉਹਨਾਂ ਨੂੰ ਦਰਗਾਹ ਦੇ ਵਿੱਚ ਮਾਨ ਸਨਮਾਨ ਮਿਲਦਾ ਹੈ। ਰੇਰੇ ਦਰਗਹਿ ਕਹੇ ਨ ਕੋਊ, ਆਓ ਬੈਠ ਆਦਰ ਸੁਭ ਦੇਊ। ਐਸੇ ਜਿਹੜੇ ਗੁਰਮੁਖ ਆ, Guru ਦੀ ਸ਼ਰਨ ਚ ਆ ਕੇ Guru ਦੀ ਮੱਤ ਅਨੁਸਾਰ ਆਪਣਾ ਜੀਵਨ ਜਿਉਂਦੇ ਆ, ਸੇਵਾ ਤੇ simran ਕਰਕੇ ਆਪਣਾ ਮਨੁੱਖਾ ਜੀਵਨ ਸਫਲ ਕਰਦੇ ਆ, ਉਹਨਾਂ ਨੂੰ ਭਾਈ ਦਰਗਾਹ ਦੇ ਵਿੱਚ ਮਾਨ ਸਨਮਾਨ ਮਿਲਦਾ ਹੈ। ਇਸੇ ਤਰ੍ਹਾਂ ਸਤਿਗੁਰੂ ਧੰਨ Guru Granth Sahib ਮਹਾਰਾਜ ਪਾਤਸ਼ਾਹ ਜੀ ਇਹ ਗੁਰਮੁਖ ਦੀ ਤੇ ਮਨਮੁਖ ਦੀ ਦਸ਼ਾ ਦੱਸਦੇ ਹਨ। ਐਸੇ ਜਿਹੜੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ simran ਕਮਾਈ ਕਰਦੇ, ਉਹਨਾਂ ਨੂੰ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਮਾਨ ਸਨਮਾਨ ਮਿਲਦਾ, ਤੇ ਜਿਹੜੇ ਮਨਮੁਖ ਆ ਉਹ ਤਾਂ ਭਾਈ ਆਪਣਾ ਮੂਲ ਵੀ ਗਵਾ ਕੇ ਚਲੇ ਜਾਂਦੇ ਹਨ। ਤੀਸਰੇ ਜਿਹੜੇ ਸਤਪੁਰਸ਼ ਮਹਾਂਪੁਰਖ ਹੈ, ਜਿਸ ਤਰ੍ਹਾਂ ਜਿਨ੍ਹਾਂ ਦੀ ਆਪਾਂ ਜਾਂਚ ਬੈਠੇ ਹਾਂ, ਜਿਨ੍ਹਾਂ ਨੇ ਆਪਣਾ ਸਵਾਸ ਸਵਾਸ simran ਦੀ ਕਮਾਈ ਕਰਕੇ, ਸੇਵਾ ਦੀ ਕਮਾਈ ਕਰਕੇ ਹੋਰਨਾਂ ਵੀ ਲੱਖਾਂ ਪ੍ਰਾਣੀਆਂ ਨੂੰ Guru Granth Sahib ਦੇ ਨਾਲ ਜੋੜਿਆ, ਬਾਣੀ ਤੇ ਬਾਣੇ ਦੇ ਧਾਰਨੀ ਬਣਾਇਆ। ਐਸੇ ਸਤਪੁਰਸ਼ਾਂ ਵਾਸਤੇ ਧੰਨ Guru Granth Sahib ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਦਾ ਜ਼ਿਕਰ ਆਉਂਦਾ। ਧੰਨ ਧੰਨ ਐਸੇ ਮਹਾਂਪੁਰਖਾਂ ਨੂੰ, ਸਤਪੁਰਸ਼ਾਂ ਨੂੰ ਧੰਨਤਾ ਦੇ ਯੋਗ ਕਿਹਾ ਹੈ। ਧੰਨ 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 ਜਗ ਆਇਆ, ਜਿਹ ਪ੍ਰਸਾਦ ਸਭ ਜਗਤ ਤਰਾਇਆ। ਐਸੇ ਸਤਪੁਰਸ਼ਾਂ ਦਾ ਸੰਸਾਰ ਤੇ ਆਉਣਾ ਧੰਨਤਾ ਦੇ ਯੋਗ ਹੈ, ਜਿਨ੍ਹਾਂ ਦੇ ਸੰਸਾਰ ਤੇ ਆਉਣ ਦੇ ਨਾਲ ਲੱਖਾਂ ਪ੍ਰਾਣੀਆਂ ਨੇ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਕੇ ਸਿਮਰਤ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ ਹੈ। ਐਸੇ ਸਤਪੁਰਸ਼ ਜਿਨ੍ਹਾਂ ਨੇ ਆਪਣਾ ਸਵਾਸ ਸਵਾਸ ਧੰਨ Guru Granth Sahib ਮਹਾਰਾਜ ਪਾਤਸ਼ਾਹ ਨੂੰ ਸਮਰਪਿਤ ਹੋ ਕੇ ਸੇਵਾ ਤੇ simran ਕਰਕੇ ਲੱਖਾਂ ਪ੍ਰਾਣੀਆਂ ਨੂੰ ਸੇਵਾ ਤੇ simran ਨਾਲ ਜੋੜਿਆ। ਅੱਜ ਆਪਾਂ ਉਹਨਾਂ ਮਹਾਂਪੁਰਖਾਂ ਦੀ ਜਾਂਚ ਬੈਠੇ ਹਾਂ। ਆਪਾਂ ਸਾਰੇ ਪ੍ਰਣ ਕਰੀਏ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪਹੁਲ ਲਈ Guru ਵਾਲੇ ਬਣੇ ਹੋ, ਧੰਨਤਾ ਦੇ ਯੋਗ ਹੋ, ਬਾਣੀ ਤੇ ਬਾਣੇ ਦੇ ਧਾਰਨੀ ਰਹੋ। ਸੇਵਾ ਤੇ simran ਜੋ ਸਤਿਗੁਰਾਂ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਆ ਵੀ ਸੇਵਾ ਤੇ simran ਦੋ ਹੀ ਪਹਿਲੂਏ ਹਨ ਜੀਵ ਦਾ ਇਸ ਸੰਸਾਰ ਤੋਂ ਪਾਰ ਹੋਣ ਦੇ, ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਦੇ ਦੋ ਹੀ ਸਾਧਨ ਹਨ, ਸੇਵਾ ਤੇ simran. ਇਸ ਕਰਕੇ ਜਿਸ ਤਰ੍ਹਾਂ ਮਹਾਂਪੁਰਖਾਂ ਨੇ ਸੇਵਾ ਤੇ simran ਦੀ ਕਮਾਈ ਕੀਤੀ ਹੈ, ਅਨੇਕਾਂ ਪ੍ਰਾਣੀਆਂ ਨੂੰ ਸੇਵਾ ਤੇ simran ਨਾਲ ਜੋੜਿਆ, ਇਸੇ ਤਰ੍ਹਾਂ ਭਾਈ ਆਪਾਂ ਵੀ Guru ਵਾਲੇ ਬਣ ਕੇ ਖੰਡੇ ਬਾਟੇ ਦੀ ਪਹੁਲ ਲੈ ਕੇ ਸੇਵਾ ਤੇ simran ਕਰਕੇ ਆਪਣਾ ਮਨੁੱਖਾ ਜੀਵਨ ਸਫਲ ਬਣਾਈਏ। ਜਿਨ੍ਹਾਂ ਨੇ ਖੰਡੇ ਬਾਟੇ ਦੀ ਪਹੁਲ ਲਈ ਆ, ਅੰਮ੍ਰਿਤਧਾਰੀ ਹੋ, ਧੰਨਤਾ ਦੇ ਯੋਗ ਹੋ, ਬਾਣੀ ਤੇ ਬਾਣੇ ਦੇ ਧਾਰਨੀ ਰਹੋ। ਧੰਨ Guru Granth Sahib ਮਹਾਰਾਜ ਪਾਤਸ਼ਾਹ ਦੇ ਬਿਨਾਂ ਹੋਰ ਕਿਸੇ ਮੜੀ ਮੱਟ, ਕਿਸੇ ਦੇਹ ਧਾਰੀ, ਕਿਸੇ ਦੇਵੀ ਦੇਵਤੇ ਦੀ ਪੂਜਾ ਨਾ ਕਰਿਓ। ਜਿਹੜਾ ਸਿਰ Guru Granth Sahib ਮਹਾਰਾਜ ਪਾਤਸ਼ਾਹ ਅੱਗੇ ਝੁਕਦਾ, ਉਹ ਕੇਵਲ Guru Granth Sahib ਜੀ ਦਾ ਸੀਸ ਹੈ, ਉਹ ਕਿਸੇ ਹੋਰ ਅੱਗੇ ਨਹੀਂ ਝੁਕਣਾ ਚਾਹੀਦਾ। ਔਰ ਜਿਨ੍ਹਾਂ ਨੇ ਅਜੇ ਤੱਕ ਖੰਡੇ ਬਾਟੇ ਦੀ ਪਹੁਲ ਨਹੀਂ ਲਈ, ਅੰਮ੍ਰਿਤ ਨਹੀਂ ਛਕਿਆ, ਲੇਕਿਨ ਸਾਬਤ ਸੂਰਤ ਹੋ, ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਭਾਈ ਆਪ ਖੰਡੇ ਬਾਟੇ ਦੀ ਪਹੁਲ ਲੈ ਕੇ Guru ਵਾਲੇ ਬਣੋ, ਕਿਉਂਕਿ ਗੁਰ ਬਿਨ ਘੋਰ ਅੰਧਾਰ, Guru ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, Guru ਬਿਨ ਮੁਕਤ ਨਾ ਪਾਵੇ। Guru ਤੋਂ ਬਗੈਰ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੋਣੀ। ਸਤਿਗੁਰੂ ਕਿਰਪਾ ਕਰਨ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪਹੁਲ ਨਹੀਂ ਲਈ, ਖੰਡੇ ਬਾਟੇ ਦੀ ਪਹੁਲ ਲੈ ਕੇ Guru ਵਾਲੇ ਬਣੋ। ਔਰ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਦੇ ਨਾਮ ਦੇ ਨਾਲ Singh ਲੱਗਦਾ, ਬੀਬੀ ਦੇ ਨਾਮ ਨਾਲ ਕੌਰ ਲੱਗਦਾ, ਲੇਕਿਨ ਕੇਸਾਂ ਦੀ ਬੇਅਦਬੀ ਕਰਦੇ ਹੋ, ਤੁਹਾਡੇ ਚਰਨਾਂ 'ਚ ਸਿਰ ਰੱਖ ਕੇ ਬੇਨਤੀ ਹੈ, ਜੋਦੜੀ ਹੈ, ਤਰਲਾ ਹੈ ਕਿ ਆਪਾਂ Guru ਕੇ ਸਿੱਖ ਹਾਂ ਭਾਈ। ਦਾੜਾ ਤੇ ਕੇਸ ਜਿਹੜਾ ਇਹ Guru ਦੀ ਮੋਹਰ ਹੈ। ਕੇਸ ਆਪਣੀ ਜਾਇਦਾਦ ਨਹੀਂ ਹੈ, ਇਹ ਦਾਤ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਹੈ। ਇਹ ਅਮਾਨਤ ਹੈ, ਇਹ Guru ਦੀ ਅਮਾਨਤ ਵਿੱਚ ਖਿਆਨਤ ਨਾ ਪਾਈਏ। ਆਪ ਸਾਫ ਸੂਰਤ ਹੋਈਏ, ਬਾਣੀ ਤੇ ਬਾਣੀ ਦੇ ਧਾਰਨੀ ਹੋਈਏ, ਤਾਂ ਸਾਡਾ ਮਨੁੱਖਾ ਜਨਮ ਜਿਹੜਾ ਸਫਲ ਹੋਵੇਗਾ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਜਿਹੜੇ ਗੁਰਮੁਖ ਉਹ ਤਾਂ ਭਾਈ ਖੰਡੇ ਬਾਟੇ ਦੀ ਪਹੁਲ ਲੈ ਕੇ ਬਾਣੀ ਤੇ ਬਾਣੀ ਨਾਲ ਜੁੜ ਕੇ ਸੇਵਾ simran ਕਰਕੇ ਇਸ ਮਨੁੱਖਾ ਜੀਵਨ ਦਾ ਲਾਹਾ ਲੈ ਕੇ ਜਾਂਦੇ ਹਨ। ਜਿਹੜੇ ਮਨਮੁਖ ਉਹ ਮੂਲ ਵੀ ਗਵਾ ਕੇ ਚਲੇ ਜਾਂਦੇ। ਸਤਿਗੁਰ ਕਿਰਪਾ ਕਰਨ, ਤੁਹਾਡੀ ਸਾਰਿਆਂ ਦੀ ਹਾਜ਼ਰੀ ਸਤਿਗੁਰੂ ਜੀ ਆਪਣੇ ਚਰਨਾਂ ਚ ਲਾਉਣ। ਸਭ ਨੂੰ ਮਹਾਂਪੁਰਖਾਂ ਦੀ ਯਾਦ ਵਿੱਚ ਧੰਨ Guru Granth Sahib ਮਹਾਰਾਜ ਪਾਤਸ਼ਾਹ ਨੂੰ ਜੁੜਨ ਦਾ ਬਲ ਬਖਸ਼ਿਸ਼ ਕਰਨ। ਜਿਨ੍ਹਾਂ ਨੇ ਖੰਡੇ ਬਾਟੇ ਦੀ ਪਹੁਲ ਨਹੀਂ ਲਈ, ਖੰਡੇ ਬਾਟੇ ਦੀ ਪਹੁਲ ਲੈ ਕੇ Guru ਵਾਲੇ ਬਣ ਕੇ ਆਪਣਾ ਮਨੁੱਖਾ ਜੀਵਨ ਸਫਲ ਬਣਾ ਲੈਣ। ਸੋ ਇੰਨੀਆਂ ਹੀ ਬੇਨਤੀਆਂ ਆਪ ਨੇ ਪ੍ਰਵਾਨ ਕਰਨੀਆਂ, ਕਿਉਂਕਿ ਮੇਰੇ ਤੋਂ ਬਾਅਦਾਂ ਮੇਰੇ ਅਤੀ ਸਤਿਕਾਰਯੋਗ ਸ੍ਰੀ ਹਰਿਮੰਦਰ Sahib ਸ੍ਰੀ Guru ਰਾਮਦਾਸ ਮਹਾਰਾਜ ਪਾਤਸ਼ਾਹ ਜੀ ਦੇ ਬੜੇ ਪਿਆਰ ਨਾਲ Kirtan ਕਰਨ ਵਾਲੇ, ਬੜੇ ਰਸੀਲੇ ਔਰ ਪਰਮਾਤਮਾ ਸ੍ਰੀ Guru ਰਾਮਦਾਸ ਮਹਾਰਾਜ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਕੇ Kirtan ਕਰਨ ਵਾਲੇ ਭਾਈ ਸਾਹਿਬ ਭਾਈ ਲਖਵਿੰਦਰ Singh ਜੀ ਆਪ ਜੀ ਦੇ ਸਨਮੁਖ ਧੰਨ Guru Granth Sahib ਦੀ ਹਜ਼ੂਰੀ 'ਚ ਪਹੁੰਚ ਗਏ ਹਨ। ਆਪ ਨੂੰ ਬੜੇ ਪਿਆਰ ਦੇ ਨਾਲ ਸ਼ਬਦ Kirtan ਸਰਵਣ ਕਰਵਾਉਣਗੇ। ਆਪ ਬੜੇ ਪਿਆਰ ਨਾਲ ਸੁਣਨਾ। ਦਾਸ ਦੀਆਂ ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਆਪਣੇ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।